ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਛੋਟੀ ਜਿਹੀ ਵਿਚਾਰ ਸਾਂਝੀ ਕਰਨ ਜਾ ਰਹੀ ਹਾਂ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਸੰਗਤ ਦਾ ਕੀ ਅਸਰ ਹੈ? ਸੰਗਤ ਦੋ ਪ੍ਰਕਾਰ ਦੀ ਹੁੰਦੀ ਹੈ, ਚੰਗੀ ਜਾਂ ਮਾੜੀ ਸੰਗਤ। ਪਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁਝ ਕੁ ਪੰਕਤੀਆਂ ਦਰਜ ਹਨ, ਜਿਨ੍ਹਾਂ ਦੇ ਆਧਾਰ 'ਤੇ ਗੁਰੂ ਸਾਹਿਬ ਫਰਮਾਨ ਕਰਦੇ ਹਨ, ਸਤ ਸੰਗਤ ਕੈਸੀ ਜਾਣੀਐ, ਜਿਥੇ ਏਕੋ ਨਾਮ ਵਖਾਣੀਐ। ਸਾਧ ਸੰਗਤ ਜੀ, ਜਿੱਥੇ ਇੱਕ ਪਰਮਾਤਮਾ ਉਸ ਹਰੀ ਪਰਮੇਸ਼ਰ ਦੀ ਗੱਲ ਹੁੰਦੀ ਹੈ, ਸਾਨੂੰ ਉਸ ਸੰਗਤ ਦਾ ਸੰਗ ਕਰਨਾ ਚਾਹੀਦਾ। ਸੰਗਤ ਦਾ ਸਾਡੀ ਜ਼ਿੰਦਗੀ 'ਚ ਕੀ ਅਸਰ ਹੈ? ਜਦੋਂ ਕਿਸੇ ਗੁਰੂ ਦੇ ਜਨ ਨਾਲ, ਭਾਵ ਕਿਸੇ ਗੁਰਮੁਖ ਪਿਆਰੇ ਨਾਲ ਵਿਚਾਰ ਹੁੰਦੀ ਤੇ ਉਹ ਸਰੀਰ ਕਰਕੇ ਭਾਵੇਂ ਦੂਰ ਹੈ, ਪਰ ਗੁਰਬਾਣੀ ਦਾ ਪ੍ਰਭਾਵ ਸਾਨੂੰ ਪ੍ਰਭਾਵਿਤ ਕਰਦਾ ਹੈ। ਜਿੰਨੇ ਚਿਰ ਵਿਚਾਰ ਚੱਲ ਰਹੀ ਹੁੰਦੀ ਹੈ, ਉਨੇ ਚਿਰ ਸਾਡੇ ਮਨ ਦੀ ਹਾਲਤ ਹੋਰ ਹੁੰਦੀ ਹੈ। ਮਨ 'ਚ ਫੁਰਨੇ ਵੀ ਹੋਰ ਹੀ ਫੁੱਟਣ ਲੱਗ ਪੈਂਦੇ, ਜਿਵੇਂ ਕਿ ਮੈਂ ਵੀ ਗੁਰਬਾਣੀ ਪੜ੍ਹਾਂਗੀ, ਸਵੇਰੇ ਜਲਦੀ ਉੱਠਾਂਗੀ, ਭਾਵ ਤਿੰਨ ਚਾਰ ਵਜੇ ਜਦੋਂ ਸ਼ਾਂਤ ਮਾਹੌਲ ਹੁੰਦਾ, ਗੁਰਬਾਣੀ ਅਭਿਆਸ ਕਰਾਂਗੇ ਜਾਂ ਕਰਾਂਗਾ, ਮਿੱਠਾ ਸੁਭਾਅ ਰੱਖਾਂਗੇ, ਚੜ੍ਹਦੀ ਵਾਲਾ ਜੀਵਨ ਜੀਵਾਂਗੇ ਅਸੀਂ ਵੀ। ਅਤੇ ਜਦੋਂ ਵਿਚਾਰ ਬੰਦ ਹੋ ਗਈ ਹੁੰਦੀ, ਫਿਰ ਮਨ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ। ਉਹ ਜਿਹੜਾ ਗੁਰਬਾਣੀ ਵਿਚਾਰ ਦਾ ਫੁਰਨਾ ਫੁੱਟਿਆ ਸੀ, ਉਹ ਕੱਲ੍ਹ 'ਤੇ ਟਲ ਜਾਂਦਾ। ਫਿਰ ਵੀ ਕੱਲ੍ਹ ਤੋਂ ਸ਼ੁਰੂ ਕਰਾਂਗੇ ਅਤੇ ਕਿੰਨੇ ਹੀ ਕੱਲ੍ਹ ਅਸੀਂ ਕੱਢ ਦਿੰਦੇ ਹਾਂ। ਇੱਦਾਂ ਹੀ ਚੰਗੇ ਕੰਮ ਲਈ ਕੱਲ੍ਹ ਦੀ ਉਡੀਕ ਨਾ ਕਰੋ, ਪਛਤਾਵਾ ਪੱਲੇ ਪੈਣਾ ਨਹੀਂ ਤੇ ਚੰਗੇ ਕੰਮ ਨੂੰ ਛੇਤੀ ਕਰ ਲੈਣਾ ਚਾਹੀਦਾ ਤੇ ਮਾੜੇ ਕੰਮ 'ਚ ਕਾਹਲੀ ਨਾ ਕਰੋ, ਕੱਲ੍ਹ 'ਤੇ ਟਾਲ ਦਵੋ, ਹੋ ਸਕਦਾ ਬਚ ਜਾਵੋ। ਇਸ ਕਰਕੇ ਸਾਨੂੰ ਚੰਗੀ ਸੰਗਤ ਕਰਨੀ ਚਾਹੀਦੀ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਆ। ਨਾਮ ਜਪੋ, ਵੰਡ ਛਕੋ, ਕਿਰਤ ਕਰੋ।